ਅੱਜ ਕੱਲ੍ਹ ਪਤਾ ਚੋਰੀ ਹੁੰਦੀ ਕੈਸ਼, ਚਲੋ ਕਾਹਨੂੰ ਛੱਡਣਾ ਸੀ ਕੈਸ਼ ਕੁਝ ਜਾਂ ਬੰਦਾ ਛੱਡ ਕੇ ਜਾਂਦਾ, ਪਤਾ ਤਾਂ ਹੈਗਾ ਇੰਨਾ ਬੁਰਾ ਹਾਲ ਹੈ ਫੇਰ।
ਨਹੀਂ, ਗਲੀ ਬੰਦ ਕਰੀ।
ਗਲੀ ਬੰਦ ਆ, ਕੋਈ ਅੱਜ ਤੱਕ ਕਦੇ ਕੋਈ ਚਾਂਸ ਨਹੀਂ।
ਕੋਈ ਐਸਾ ਚਾਂਸ ਹੋਇਆ? ਪਝੱਤਰ ਸਾਲ ਹੋ ਗਏ ਸਾਨੂੰ ਇੱਥੇ ਰਹਿੰਦੇ ਨੂੰ, ਸਾਡੇ ਬਜ਼ੁਰਗ ਰਹਿੰਦੇ ਸੀ, ਰਹਿੰਦੇ ਜਦ ਦੇ ਪਾਕਿਸਤਾਨ ਤੋਂ ਆਏ ਆ।
ਪਾਕਿਸਤਾਨ ਤੋਂ ਆਏ ਨੇ, ਇੱਥੇ ਰਹੇ ਇਹ ਜਗ੍ਹਾ।
ਇੱਥੇ ਰਹੇ ਆ, ਕੋਈ
ਜਿਹੜੇ ਪ੍ਰੈਸ ਨੋਟ ਦੀ ਫੋਟੋ ਖਿੱਚ ਕੇ ਪਾਉਂਦੇ ਨੇ ਨਾ, ਉਹ ਕਈ ਵਾਰ ਰਾਏ ਨਾਲ ਟਾਈਪ ਕਰਨਾ ਔਖਾ ਹੁੰਦਾ, ਪਰ ਜੋ ਤੁਸੀਂ ਟਾਈਪ ਕੀਤਾ ਹੁੰਦਾ ਉਹੀ ਸੇਮ ਪਾ ਦਿਆ ਕਰੋ, ਉਹੀ ਪਾ ਦਿਆ ਕਰੋ।
ਵਰਡ ਜਾਂ ਪੀਡੀਐਫ ਦੇ ਦੋ, ਕਾਪੀ ਕਰ ਲੈਣੀ
ਲਾਈਟ ਉਹ ਡਿਮ ਹੋਈ ਹੈ, ਬਿਜਲੀ ਡਿਮ ਹੋਈ ਹੈ। ਹਾਂ, ਇਹ ਸਮਾਨ ਸਾਰਾ ਇਹਦੇ ਵਿੱਚ ਪਿਆ ਟੀਵੀ ਵਾਲੇ।
ਅੱਛਾ।
ਸੰਜੇ ਜੀ, ਬੀਤੇ ਦਿਨੀ ਮਨਿਆਰਾ ਮੱਲਾ ਦੇ ਵਿੱਚ ਚੋਰੀ ਹੁੰਦੀ ਹੈ। ਲਗਭਗ ਦੱਸਿਆ ਜਾ ਰਿਹਾ ਵੀ ਵੀਹ ਤੋਲੇ ਤੋਂ ਪਲੱਸ ਸੋਨਾ ਸੀ ਤੇ ਪੰਜ ਲੱਖ ਰੁਪਏ ਦੀ ਨਕਦੀ ਸੀ। ਪੁਲਿਸ ਨੇ ਚੌਵੀ ਘੰਟਿਆਂ ਦੇ ਵਿੱਚ ਉਹਨਾਂ ਦੋਸ਼ੀਆਂ ਨੂੰ ਫੜ ਲਿਆ ਗਿਆ, ਕੀ ਕਹੋਗੇ?
ਸਰ, ਪਹਿਲਾਂ ਤਾਂ ਮੈਂ ਪ੍ਰਸ਼ਾਸਨ ਦਾ, ਵਿਨਪ੍ਰੀਤ ਜੀ ਜਿਹੜੇ ਇੰਚਾਰਜ ਨੇ ਇੱਥੇ ਦਾ, ਇਹਨਾਂ ਦੇ ਸਟਾਫ, ਜੱਜਪਾਲ ਜੀ, ਐਸਆਈ, ਸਾਰਿਆਂ ਦਾ ਧੰਨਵਾਦ ਕਰਨਾ ਚਾਹਾਂਗਾ ਜਿਨ੍ਹਾਂ ਨੇ ਬਹੁਤ ਹੀ ਘੱਟ ਸਮੇਂ 'ਚ, ਮੇਰੇ ਖਿਆਲ ਦਸ ਘੰਟੇ ਦੇ ਵਿੱਚ ਵਿੱਚ ਹੀ ਜਿਹੜੀ ਹੈ, ਅਸੀਂ ਅੱਠ ਨੌ ਵਜੇ ਰਿਪੋਰਟ ਲਿਖਾਈ ਤੇ ਛੇ ਸੱਤ ਵਜੇ ਇਹਨਾਂ ਨੇ ਜਿਹੜਾ ਬੰਦਾ ਟਰੇਸ ਕਰਕੇ ਮਾਲ ਦੀ ਬਰਾਮਦੀ ਵੀ ਕਰ ਲਈ। ਤਾਂ ਬਹੁਤ ਇਹਨਾਂ ਦਾ ਧੰਨਵਾਦ। ਤੇ ਸ਼ਹਿਰ ਵਾਸੀਆਂ ਦਾ ਅੱਜ ਇੰਨਾ ਕੁ ਵਿਸ਼ਵਾਸ ਵੱਧ ਗਿਆ ਹੈ ਪ੍ਰਸ਼ਾਸਨ ਦੇ ਉੱਤੇ ਵੀ ਸ਼ਹਿਰ ਵਾਸੀ ਹੁਣ ਕਹਿਣ ਲੱਗ ਗਏ ਵੀ ਹੁਣ ਪ੍ਰਸ਼ਾਸਨ ਬਹੁਤ ਵਧੀਆ। ਅ, ਕਿ ਕੁਝ ਸਾਲ ਪਿੱਛੇ ਜਿਹਾ ਜਿਹੜੀ ਅ, ਇੱਕ ਲੁੱਟ ਖਸੁੱਟ ਪਟਿਆਲਾ ਰੋਡ ਤੇ ਹੋਈ ਸੀਗੀ, ਸਦਰ ਵਾਲੇ ਸਾਡੇ S H O ਸਾਹਿਬ, ਜਿਹੜੀ ਆ ਦੋ ਅ, ਮੋਟਰਸਾਈਕਲ, ਮੁੰਡੇ ਦਾ ਮੋਟਰਸਾਈਕਲ ਖੋਹ ਕੇ ਲੈ ਗਏ ਸੀ ਤੇ ਮਾਰਕੁੱਟ ਕਰ ਗਏ ਸੀਗੇ, ਤੇ ਉਹ ਵੀ ਉਹਨਾਂ ਨੇ ਚੌਵੀ ਘੰਟੇ ਦੇ ਅੰਦਰ ਅੰਦਰ ਜਿਹੜੀ ਹੈ ਉਹ ਵੀ ਬਰਾਮਦੀ ਕਰ ਲਈ ਸੀ।
ਕਾਰ ਦੀ?
ਸਾਰੇ ਸਟਾਫ ਦਾ ਅਸੀਂ ਬਹੁਤ ਧੰਨਵਾਦ ਕਰ ਰਹੇ ਹਾਂ। ਬੜੇ ਇਮਾਨਦਾਰੀ ਨਾਲ, ਬੜੇ ਵਧੀਆ ਤਰੀਕੇ ਨਾਲ ਜਿਹੜਾ ਹੈ ਸਟਾਫ ਜਿਹੜਾ ਕੰਮ ਕਰ ਰਿਹਾ। ਸਾਨੂੰ ਸ਼ਹਿਰ ਵਾਸੀਆਂ ਨੂੰ ਵੀ, ਸਾਨੂੰ ਪਰਸਨਲੀ ਵੀ ਸਾਡੇ ਗੁਆਂਢ 'ਚ ਜਿਹੜੀ ਚੋਰੀ ਹੋਈ ਹੈ, ਬਹੁਤ ਹੀ ਖੁਸ਼ੀ ਹੈ ਸਾਨੂੰ।
ਕਹਿਣ ਦਾ ਮਤਲਬ ਪੁਲਿਸ ਦੀ ਜਿਹੜੀ ਇਹ ਕੀਤੇ ਗਏ ਕੰਮ ਤੋਂ ਤੁਸੀਂ ਸ਼ਲਾਘਾ ਸਮਝਦੇ ਹੋ?
ਬਿਲਕੁਲ ਬਿਲਕੁਲ। ਅਸੀਂ ਖਾਸ ਤੌਰ ਤੇ ਐਸਐਚਓ ਸਾਹਿਬ ਦਾ, ਅਸੀਂ ਐਮਐਲਏ ਸਾਹਿਬ ਦਾ ਵੀ ਧੰਨਵਾਦ ਕਰਨਾ ਚਾਹਾਂਗੇ, ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਦਾ। ਉਹਨਾਂ ਨੇ ਵੀ ਪਰਸਨਲੀ ਤੌਰ ਤੇ ਇਹਨਾਂ ਨੂੰ ਫੋਨ ਕਰਕੇ ਕਿਹਾ ਵੀ ਇਹਦਾ ਜਿਹੜਾ ਹੈ ਜਲਦੀ ਨਿਪਟਾਰਾ ਕੀਤਾ ਵੀ ਜਲਦੀ ਚੋਰ ਤੇ ਚੋਰ ਨੂੰ ਫੜਿਆ ਜਾਵੇ, ਤਾਂ ਚੋਰ ਨੂੰ ਫੜ ਕੇ ਇਹਨਾਂ ਨੇ ਬਹੁਤ ਹੀ ਵਧੀਆ ਸ਼ਲਾਘਾਯੋਗ ਕੰਮ ਕੀਤਾ।
ਠੀਕ ਹੈ, thank you.
ਬੈਠ ਜੀ ਬਈ।
ਬੈਠੋ ਜੀ ਬੈਠੋ, ਅਸੀਂ ਤਾਂ ਨਿਬੇੜਤਾ ਕੰਮ।
ਦੋ ਮੈਟਰ ਤਾਂ ਆਪਣੇ ਕਾਰ ਚੈਕਿੰਗ ਵਾਲੇ ਤੇ ਇੱਕ ਚੋਰੀ ਵਾਲਾ।
ਉਹ ਪੱਖਾ ਪੁੱਖਾ ਬੰਦ ਕਰ ਦਿਓ।
ਸਰ, ਕੱਲ ਬੀਤੇ ਦਿਨੀ ਸਮਾਣਾ ਦੇ ਵਿੱਚ ਕਾਫੀ ਵੱਡੀ ਵਾਰਦਾਤ ਹੋਈ ਹੈ, ਜਿਸ ਦੇ ਵਿੱਚ ਕਹਿ ਰਹੇ ਨੇ ਵੀ ਪੱਚੀ ਤੋਲੇ ਸੋਨਾ, ਸਾਢੇ ਪੰਜ ਲੱਖ ਰੁਪਏ ਦੀ ਨਕਦੀ ਲੈ ਕੇ ਵੀ ਗਏ ਨੇ। ਕੀ ਕਹੋਗੇ ਔਰ ਉਹ ਚੋਰ ਕਿਸ ਤਰੀਕੇ ਨਾਲ ਫੜੇ ਗਏ?
ਇੱਕ ਜਿਹੜੀ ਇਸ ਅ, ਚੋਰੀ ਦੀ ਵੱਡੀ ਵਾਰਦਾਤ ਜਿਹੜੀ ਹੈ ਸਾਡੇ ਧਿਆਨ ਦੇ ਵਿੱਚ ਆਈ ਅ, ਵੀਹ ਅੱਠ ਨੂੰ ਜੋਗਿੰਦਰਪਾਲ ਅ, ਪੁੱਤਰ ਰਾਮਦਾਸ ਅ, ਨੇ ਇੰਟੀਮੇਸ਼ਨ ਦਿੱਤੀ ਕਿ ਉਹਦੇ ਘਰ ਉਹ ਕਿਸੇ ਰਿਸ਼ਤੇਦਾਰੀ ਦੇ ਵਿੱਚ ਗਿਆ ਹੋਇਆ ਸੀ ਉੱਨੀ ਤਾਰੀਖ ਨੂੰ। ਜਦੋਂ ਉਹ ਵੀਹ ਤਾਰੀਖ ਨੂੰ ਵਾਪਸ ਆਇਆ, ਉਸਨੇ ਦੇਖਿਆ ਕਿ ਜਿੰਦੇ ਜਿਹੜੇ ਹੈ ਉਹਦੇ ਘਰ ਦੇ ਅਤੇ ਅਲਮਾਰੀਆਂ ਦੇ ਟੁੱਟੇ ਹੋਏ ਸੀ ਤੇ ਉਹਦੇ ਜਦੋਂ ਆਪਣੀ ਬਿਲੋਂਗਿੰਗਸ ਚੈੱਕ ਕੀਤੀ ਤਾਂ ਉਸਨੇ ਦੇਖਿਆ ਕਿ ਅਰਾਊਂਡ ਵੀਹ ਤੋਲੇ ਸੋਨਾ ਅਤੇ ਹੋਰ ਨਕਦੀ ਅਤੇ ਮੋਬਾਈਲ ਫੋਨ ਚੋਰੀ ਹੋਏ ਸੀ।
ਹੂੰ ਹੂੰ
ਉਸਨੇ ਤੁਰੰਤ ਪੁਲਿਸ ਨੂੰ ਇੰਟੀਮੇਟ ਕੀਤਾ ਤੇ ਪੁਲਿਸ ਨੇ ਤੁਰੰਤ ਐਫ ਆਈ ਆਰ ਉਹਦੇ ਵਿੱਚ ਦਰਜ ਕੀਤੀ ਚੋਰੀ ਚੋਰੀ ਦੇ ਸੈਕਸ਼ਨ ਲਾ ਕੇ।
ਹੂੰ ਜੀ।
ਅ, ਇਹਦੇ ਵਿੱਚ ਦਰਸ਼ਨਯੋਗ ਇਹ ਹੈ ਕਿ ਇਹ ਬਲਾਈਂਡ ਚੋਰੀ ਦਾ ਕੇਸ ਸੀ ਤੇ ਵਿਦਇਨ ਚੌਵੀ ਆਵਰਸ ਸਮਾਣਾ ਪੁਲਿਸ ਤੇ ਸੀਆਈਏ ਸਮਾਣੇ ਦੀ ਟੀਮ ਨੇ ਮਿਲ ਕੇ ਇਹਨੂੰ ਟਰੇਸ ਕੀਤਾ ਹੈ ਤੇ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਨੂੰ ਯੂਜ਼ ਕਰਦੇ ਹੋਏ ਅ, ਦੋਸ਼ੀ ਜਿਹੜਾ ਰਾਕੇਸ਼ ਕੁਮਾਰ ਹੈ, ਉਸ ਨੂੰ ਅ, ਸਮਾਣੇ ਤੋਂ ਹੀ ਟਰੇਸ ਕਰਿਆ।
ਹੂੰ ਹੂੰ
ਉਹ ਬਚਣੇ ਦੀ ਅ, ਜਿਹੜਾ ਹੈ ਕੋਸ਼ਿਸ਼ ਕਰ ਰਿਹਾ ਸੀ, ਉਹਨੂੰ ਸਮਾਣੇ ਦੇ ਵਿੱਚੋਂ ਹੀ ਉਹਨਾਂ ਨੇ ਗ੍ਰਿਫਤਾਰ ਕੀਤਾ ਹੈ ਤੇ ਸੋਨਾ ਤੇ ਜਿਹੜਾ ਮੋਬਾਈਲ ਫੋਨ ਹੈ ਉਹ ਵੀ ਰਿਕਵਰ ਕਰ ਲਿਆ ਹੈ।
ਹੂੰ ਹਾਂਜੀ, ਨਕਦੀ ਵੀ ਹੋ ਗਈ ਜੀ ਨਾਲ?
ਹਾਂਜੀ, ਨਗਦੀ ਕੈਸ਼ ਪਾਰਸ਼ਲੀ ਰਿਕਵਰ ਹੋਇਆ ਹੈ।
ਹੂੰ
ਬਾਕੀ ਵੀ ਹੋਰ ਉਹਨਾਂ ਨੂੰ ਜਦੋਂ ਅਸੀਂ ਇੰਟਰੋਗੇਟ ਕਰਾਂਗੇ ਤਾਂ ਹੋਰ ਕੈਸ਼ ਦੀ ਰਿਕਵਰੀ ਦੀ ਵੀ ਸੰਭਾਵਨਾ ਹੈ।
ਇਹ ਇੱਕੋ ਹੀ ਬੰਦੇ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜੀ?
ਹਾਂਜੀ, ਇਹ ਇਕੱਲਾ ਬੰਦਾ ਸੀ।
ਠੀਕ ਹੈ।
ਇਹਦਾ ਪਹਿਲੇ ਕ੍ਰਿਮੀਨਲ ਐਂਟੀਸੀਡੈਂਟ ਵੀ ਹੈ। ਇਹਦੇ ਉੱਤੇ ਪਹਿਲੇ ਐਨਡੀਪੀਐਸ, ਐਕਸਾਈਜ਼ ਤੇ ਚੋਰੀ ਦੇ ਹੋਰ ਵੀ ਪਰਚੇ ਨੇ, ਕਾਫੀ ਪਰਚੇ ਨੇ ਪਹਿਲੇ।
ਕਾਫੀ ਮੁਕੱਦਮੇ। ਠੀਕ ਹੈ ਸਰ, thank you.